ਲਾਇਆ ਦਿਸ ਪੈਂਦਾ ਵੀ
ਆ ਭੈਣ ਤੇਰੀ ਨੇ ਖੰਡ ਵਾਰਤੀ।
ਮੈਂ ਲਿਆਏ ਖੰਡ ਵਾਰ ਕੇ ਚੁੱਲ੍ਹੇ ਹੀ ਭੱਜ।
ਉਦੋਂ ਤਾਂ ਅਮਨ ਚੰਗੀ ਸੀ ਤੇ ਉਹ ਹੁਣ ਅਮਨ ਤੋਂ ਮਾੜਾ ਜਿਹਾ ਧਾਗਾ ਚੇਤਾ ਭੁੱਲ ਗਿਆ ਪਾਉਣ ਦਾ, ਤੇ ਹੁਣ ਅਮਨ ਨੇ ਸਾਰਿਆਂ ਨੂੰ ਸੁਣਾਈ ਜਾਂਦੀ, ਆਪ ਤਾਂ ਵੱਡੀ ਸਿਆਣੀ ਨੇ ਪੱਤੀ ਦੀ ਥਾਂ ਤੇ ਜਾ ਕੇ ਤੇ ਖੰਡ ਹੀ ਇੰਨੀ ਖਰਾਬ ਕਰਤੀ।
ਬਸ ਜਦੋਂ ਫ੍ਰੀ ਦਾ ਮਿਲਦਾ ਹੋਵੇ ਜੋ ਮਰਜ਼ੀ ਲਿਆਓ, ਜਿਹੜੀ ਮਰਜ਼ੀ, ਤੁਹਾਡਾ ਦਿਲ ਹੈ।
ਕੁੜੀਓ ਕੁੜੀਓ ਕੁੜੀਓ, ਕੁੜੀਆਂ ਨਾਲ ਠੀਕ ਹੈ ਨੇ ਮੁੰਡਿਓ ਹੈ। ਉਹ ਬੱਲੇ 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 ਬੱਲੇ।
ਕਿਹੜੇ ਆ?
ਲੋ ਜੀ ਬਾਈ ਜੀ ਸਮਝਾ।
ਜੇ ਕੋਈ ਕਹਿ ਦੇਵੇ ਇਹ ਕਲਾਸ ਲੁੱਕ ਨਹੀਂ ਗੀ ਤਾਂ ਸਿਮਰ ਫ੍ਰੀ ਵੰਡੂਗਾ।
ਕਲਾਸ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪਰ ਤਾਂ ਹੈਗਾ ਵਾ, ਪਰ ਆਹ ਵੇਖ ਲਓ, ਇਹਨੂੰ ਮੰਮੀ ਨੇ ਕਿਹਾ ਮਿਰਚਾਂ ਵਾਰ ਦੇ, ਇਹ ਖੰਡ ਵਾਰ ਗਈ ਉਤੋਂ ਦੀ।
ਪੱਤੀ ਵਾਰਨੀ ਸੀ, ਮੈਂ ਆਪਦੇ ਲਈ ਪੱਤੀ ਵਾਲੇ ਡੱਬੇ 'ਚ ਹੱਥ ਪਾਇਆ ਤੇ ਉਹ ਖੰਡ 'ਚ, ਮੈਂ ਤਾਂ ਖੰਡ
ਪੱਤੀ ਦੇ ਡੱਬੇ ਦਾ ਖੰਡ ਦਾ ਪਤਾ ਨਹੀਂ।
ਆ ਦੀ ਆ ਦੀਵਾ ਜੰਮਣਾ ਸੀ ਤੂੰ।
ਨਹੀਂ, ਖੰਡ ਦਾ ਡੱਬਾ ਤਾਂ ਐਡਾ ਵਾ ਤੇ ਪੱਤੀ ਦਾ ਡੱਬਾ ਐਡਾ ਸੀ, ਤੇ ਭਲਾ ਉਹ ਤੇ ਅੰਨਿਆਂ ਨੂੰ ਵੀ ਹੱਥ ਲਾਇਆ ਦਿਸ ਪੈਂਦਾ ਵੀ ਪੱਤੀ।
ਆ ਭੈਣ ਤੇਰੀ ਨੇ ਖੰਡ ਵਾਰਤੀ।
ਮੈਂ ਲਿਆਏ ਖੰਡ ਵਾਰ ਕੇ ਚੁੱਲ੍ਹੇ ਹੀ ਭੱਜ।
ਨਹੀਂ ਵੀ ਅਜੇ ਤਾਂ ਦਿਨ ਸੀ, ਜੇ ਰਾਤ ਹੋਵੇ, ਹਨੇਰਾ ਹੋਵੇ ਤਾਂ ਫੇਰ ਤਾਂ ਬੰਦਾ
ਲੱਗੀ ਰਹੀ। ਉਦੋਂ ਤਾਂ ਅਮਨ ਚੰਗੀ ਸੀ ਤੇ ਉਹ ਹੁਣ ਅਮਨ ਤੋਂ ਮਾੜਾ ਜਿਹਾ ਧਾਗਾ ਚੇਤਾ ਭੁੱਲ ਗਿਆ ਪਾਉਣ ਦਾ, ਤੇ ਹੁਣ ਅਮਨ ਨੇ ਸਾਰਿਆਂ ਨੂੰ ਸੁਣਾਈ ਜਾਂਦੀ, ਆਪ ਤਾਂ ਵੱਡੀ ਸਿਆਣੀ ਨੇ ਪੱਤੀ ਦੀ ਥਾਂ ਤੇ ਜਾ ਕੇ ਤੇ ਖੰਡ ਹੀ ਇੰਨੀ ਖਰਾਬ ਕਰਤੀ। ਹਾਂ।
ਅੰਦਰ ਮੈਂ ਵੀ ਜਾ ਕੇ ਉਧਰ ਬੋਲੀ ਜਾਂਦੀ ਆ।
ਰਿਕਾਰਡਿੰਗ ਕਰਕੇ ਲਿਆਇਆ ਵਾ?
ਹਾਂ।
ਕੀ ਸੁਣਾ?
ਕਹਿੰਦੀ ਉਹਨਾਂ ਨੇ ਆਪ ਤੋਂ ਵੱਡੀ ਬਣੀ ਫਿਰਦੀ, ਖੰਡ ਹੀ ਵਾਰਦੀ ਫਿਰਦੀ ਆ।
ਤੇ ਕਿਹਾ ਫਿਰ ਕੀ ਹੋ ਗਿਆ, ਮੈਂ ਤਾਂ ਕੁਛ ਕੀਤਾ ਵੀ ਉੱਠ ਕੇ ਵੀ ਮੈਂ ਕਿਹਾ ਜੇ ਨਜ਼ਰ ਲੱਗ ਗਈ ਲਿਆ ਮੈਂ ਵਾਰ ਲੈਣੀ ਆ ਆਪ।
ਬਹੁਤ ਹੀ ਘੈਂਟ ਪੋਰਟਰੇਟ ਬਣਨ ਦਿਆ ਜੀ। ਆਹ ਮਸ਼ੀਨ ਉਦੋਂ ਵੀ ਵੱਡੀ ਦੇ ਬਣਨ ਦਿਆ ਪੋਰਟਰੇਟ। ਪਹਿਲਾਂ ਇਹ ਸੀਗੀ, ਪਰ ਹੁਣ ਇਹ ਤੇ ਬਣ ਰਿਹਾ ਜੀ।
ਤੇ ਮੈਂ ਕਿਹਾ ਤੈਨੂੰ ਵੀ ਇਹ ਬੈਠੀ ਆ।
ਜਦੋਂ ਫ੍ਰੀ ਦਾ ਖਾਣਾ ਹੋਵੇ ਸਲਾਮਾਂ ਹੀ ਕਰੀ ਜਾਂਦੇ, ਆਹ ਪੀ ਲਈਏ। ਬਸ ਜਦੋਂ ਫ੍ਰੀ ਦਾ ਮਿਲਦਾ ਹੋਵੇ ਜੋ ਮਰਜ਼ੀ ਲਿਆਓ, ਜਿਹੜੀ ਮਰਜ਼ੀ, ਤੁਹਾਡਾ ਦਿਲ ਹੈਜ਼ਲ ਨਟ, ਹੈਜ਼ਲ ਨਟ, ਬਲਗਮ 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 ਲਿਆਓ। ਗਰਮ ਆਉਣ ਦੋ ਅੱਜ ਯਾਰ, ਗਰਮ ਹੀ ਪੀਓ।
ਆ ਸੁਣਿਆ ਨਾ, ਡਨ ਨਾ ਹੁਣ। ਇਹ ਦੋ ਬੰਦਿਆਂ ਨੇ ਫੁੱਲ ਪੰਪ ਦੇ ਕੇ ਮੈਨੂੰ ਆਹ ਦਵਾਈ। ਇਹ ਦੋ ਬੰਦਿਆਂ ਨੇ ਖਾਤ ਮੰਨਿਆ ਜਾਵੇ ਬਈ। ਉਹ ਬੰਦੇ ਨਾਲ ਨਾਲ ਇਹਨੇ ਵੀ ਯੋਗਦਾਨ ਪਾਇਆ ਥੋੜਾ ਜਿਹਾ, ਪੰਪ ਦਿੱਤੇ ਤੁਸੀਂ ਜਿਹੜੇ ਮੈਨੂੰ, ਠੀਕ ਹੈ ਨਾ? ਇਹੋ ਜਿਹੇ ਬੰਦੇ ਹੁੰਦੇ ਜੇ, ਗੌਰ ਨਾਲ ਵੇਖ ਲਓ, ਜਿਹੜੇ ਤੁਹਾਨੂੰ ਘਰੋਂ ਗਾਲਾਂ ਪਾਉਂਦੇ ਜੇ, ਆਹ ਬੰਦੇ ਹੁੰਦੇ ਜੇ ਨਾਲ। ਜਾਓ, ਆਹ ਵੇਖ ਲੈ ਲੈ ਵੇਖ ਕਿੱਡਾ ਮਾੜਾ ਬੰਦਾ ਏ, ਬਹੁਤ ਮਾੜਾ ਬੰਦਾ ਬਈ ਇਹ। ਐ ਵੀ ਉਹ ਲਵਾਤੇ ਹੁਣ ਇਹਨਾਂ ਨੇ, ਆਹ ਬੰਦੇ ਆਏ ਆ, ਇਹਨਾਂ ਨੇ ਇਹ ਬਦਲਾਤੇ ਆ। ਲੈ ਤੇਰੀ ਆ ਚੋਇਸ ਕੈਂਸਲ ਕਰਤੀ ਓ।
ਉਹ ਜਾ, ਜਦੋਂ ਪਤਾ ਹੀ ਨਹੀਂ ਕਲਾਸ ਹੁੰਦੀ
ਆਹ ਕਲਾਸ ਆ, ਵੇਖ ਲੈ ਤੇਰੀ ਕਲਾਸ ਆ ਲਵਾਤੀ ਇਹਨਾਂ ਨੇ ਫੇਰ ਆਣ ਕੇ।
ਪਹਿਲੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਪੜ੍ਹੇ ਅਸੀਂ।
ਆਹ ਵੇਖ ਲੈ, ਹੁਣ ਇਹ ਵੇਖ ਲੈ,
ਪਹਿਲੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਪੜ੍ਹੇ ਅਸੀਂ।
ਵੇਖ ਲੈ
ਕਾਲਜ ਚੱਲ ਗਿਆ, ਕਲਾਸ ਤਾਂ ਛੱਡਣੀ ਪੈਣੀ ਨਾ।
ਇਹ ਕਲਾਸ ਆ ਵੀਰੇ।
ਆ ਹੁਣ ਬਈ ਉਹ ਸੋਹਣੇ ਤੇ ਆ ਸੋਹਣੇ।
ਮੈਂ ਪਾਉਂਦਾ ਨਹੀਂ ਵੀਰੇ ਯਾਰ। ਇਹ ਸਭ ਤੋਂ ਕਲਾਸ ਆ।
ਕੁੜੀਓ ਕੁੜੀਓ ਕੁੜੀਓ, ਕੁੜੀਆਂ ਨਾਲ ਠੀਕ ਹੈ ਤੇ ਮੁੰਡਿਓ ਹੈ। ਓਹ ਬੱਲੇ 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 ਬੱਲੇ, ਤੋਬਾ ਤੋਬਾ ਬਾਈ ਜੀ, ਤੋਬਾ। ਸੋਲਾਂ ਹੋ ਗਏ, ਸੋਲਾਂ ਹੋ ਗਏ। ਹਾਂਜੀ, ਕੁਸਮਸ ਹੋਇਆ ਬੈਠਾ ਵਾ, ਤੇਰੀ ਮੰਨੀ ਨਹੀਂ ਤੇਰੀ।
ਰਾਜੂ ਲੱਗੀ ਜਾਂਦਾ।
ਨਹੀਂ, ਇਹ ਇਹ ਠੀਕ ਆ, ਅੱਗੇ ਵਾਲੇ ਕਿਹੜੇ ਸੀਗੇ?
ਉਹ ਪਰ ਥੱਲੇ ਬੈਠ, ਥੱਲੇ ਬੈਠ।
ਕਿਹੜੇ ਆ? ਲੋ ਜੀ ਬਾਈ ਜੀ, ਸਮਝਾ।
ਜੇ ਕੋਈ ਕਹਿ ਦੇਵੇ ਇਹ ਕਲਾਸ ਲੁੱਕ ਨਹੀਂ ਗੀ ਤਾਂ ਸਿਮਰ ਫ੍ਰੀ ਵੰਡੂਗਾ।
ਕਲਾਸ ਲੋਕ ਨਹੀਂ ਜੇ ਫ੍ਰੀ ਵੰਡੇ ਗਏ, ਲੋਕਾਂ ਨੇ ਕਹਿ ਦੇਣਾ ਹੈ।
ਹਾਂ, ਇਹ ਕਲਾਸ ਲੁੱਕ ਨਹੀਂ ਗੀ ਤਾਂ ਮੈਂ ਫ੍ਰੀ।
ਲਓ ਯਾਰ, ਸੱਤ ਹਜ਼ਾਰ ਵਾਲੇ ਫ੍ਰੀ ਮਿਲਨੇ। ਸੱਤ ਦੇ ਕਿੰਨੇ ਦੇ?
ਇਹ ਕਲਾਸ ਲੁੱਕ ਸਿਮਰ ਵੱਲੋਂ ਦਿੱ- ਦਿੱਤੇ ਜਾਣਗੇ।
ਚਲੋ ਜੀ, ਦੱਸੋ। ਸਤਿ ਸ੍ਰੀ ਅਕਾਲ।
ਇਹ ਜਿਹੜੇ ਪਾਏ ਆ, ਇਹ ਦੱਸੋ ਗੋਹੇ ਵਾਲੇ ਆ ਕਿ ਨਹੀਂ? ਇਹ ਦੱਸੋ ਆ ਗੋਹੇ ਵਾਲੇ ਆ ਕਿ ਨਹੀਂ?
ਇਹ ਕਹਿ ਦੇਣਾ ਲੋਕਾਂ ਨੇ ਹੁਣ।
ਹਾਂ, ਅੱਜ ਆ ਮੈਨੂੰ ਸਾਰੇ ਸਨੈਪਚੈਟ ਤੇ ਜਿੰਨੇ ਰਿਵਿਊ ਹੋਣਗੇ ਮੈਨੂੰ ਦਿਖਾਉਣੇ।
ਸਕਰੀਨਸ਼ਾਟ ਭੇਜੂ।
ਹਾਂ, ਸਕਰੀਨਸ਼ਾਟ ਸਾਰੇ ਸ਼ੇਅਰ ਕੀਤੇ ਜਾਣਗੇ ਮੇਰੇ ਨਾਲ।
ਪੱਕਾ। ਲੈ ਡਨ ਡਨ, ਦੱਸੋ ਬਈ।
ਆਹ ਗੋਹੇ ਵਾਲੇ ਆ।
ਆ ਵੀ ਗੋਹੇ ਵਾਲੇ ਆ, ਆ ਵੀ ਗੋਹੇ ਵਾਲੇ ਆ।
ਆਹ ਕਲਾਸ ਲੁੱਕ ਨਹੀਂ, ਉਹ ਕਲਾਸ ਆ। ਆਹ ਕਲਾਸ ਲੁੱਕ ਆ, ਆਹ ਗੋਹੇ ਵਾਲੇ।
ਚੁੰਬੜ ਨਹੀਂ ਆਪੇ ਗੋਡੇ ਗੋਡੇ ਮੈਲ ਚੜੀ ਆ ਪੈਰਾਂ ਤੇਰਿਆਂ ਨੂੰ। ਬਾਈ ਮੱਛੀਆਂ ਮਾਰਦੇ ਨੇ ਜਿੰਨਾ ਇਹਦੇ ਪੈਰਾਂ ਮੁਸ਼ਕ ਆਉਂਦਾ ਵਾ। ਗੁੱਗੂ, ਦੱਸੀ ਗੱਲ ਸਹੀ ਜਾਂ ਨਹੀਂ?
ਉਹ ਕਿਉਂ ਚਿੰਬੜੀਆਂ ਤੋਂ ਫਿਰਦੀਆਂ ਨੇ।
ਮਹਾਰਾਜ ਆਨੰਦ ਲੈਣ ਆਏ, ਲੈ ਕੋਈ ਫਿਕਰ ਨਹੀਂ, ਫਾਕਾ ਨਹੀਂ। ਦੂਜੇ ਨੇ ਕੁਰਸੀ ਤੇ ਬਹਿ ਜਾਂਦੇ ਆਣ ਕੇ। ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਦੋਸਤੋ?
ਹਾਂਜੀ ਦੋਸਤੋ, ਕੀ ਹਾਲ?
ਓਕੇ ਰਿਪੋਰਟਾ ਦੋਸਤੋ, ਠੀਕ ਹੈ, ਸੈੱਟ ਹੈ ਕੰਮ ਮੋਲ ਇੱਕ ਨੰਬਰ।
ਹੋਰ ਹੋਰ।
ਲਓ ਜੀ, ਮੋਲ ਇੱਕ ਨੰਬਰ ਆ। ਨਹੀਂ, ਇਹ ਆਵਾਜ਼ ਬੰਦ ਹੋਈ ਗਿਆ, ਤੂੰ ਬੋਲਦਾ ਇੱਧਰ ਗਲਾ ਘੁੱਟਾ ਹੋਇਆ ਮਸ਼ੀਨ ਨੇ। ਅਸਮਾਨ ਵੇਚਣਾ ਪਾਰੇ ਸਟੋਰੀ।
ਉਹਦੀ ਤੇ ਜਗਾ।
ਆਵੇ ਆ ਸਮਾਨ ਵੇਚਣਾ ਸਾਰਾ ਇਕੱਠਾ ਕਰ ਲਿਆ ਵਾ ਬਸ, ਤੇ ਇਦਾਂ ਦੀਆਂ ਤਿੰਨ ਕੁਰਸੀਆਂ ਤੈਨੂੰ ਲਿਆ ਦੇਣੀਆਂ, ਕਾਰੋਬਾਰ ਚਲਾਉਣਾ।
ਤੂੰ ਮੱਛੀਆਂ ਮਾਰੇਗਾ ਅੱਜ, ਨਹੀਂ ਟਲਦਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।